ਬੁੱਧਵਾਰ ਨੂੰ ਮਾਤਾ ਕੌਸ਼ੱਲਿਆ ਕੰਨਿਆ ਕਲਿਆਣ ਸਮਿਤੀ, ਮਦਨ ਲਾਲ ਢੀਂਗਰਾ ਸਮਾਜ ਸਮਿਤੀ ਵੱਲੋਂ ਸ਼੍ਰੀ ਦੁਰਗਿਆਣਾ ਮੰਦਿਰ ਦੇ ਸ਼੍ਰੀ ਵੇਦ ਕਥਾ ਭਵਨ ਵਿਖੇ ਸ਼੍ਰੀ ਦੁਰਗਿਆਣਾ ਕਮੇਟੀ ਦੇ ਕਰਮਚਾਰੀਆਂ ਦੇ ਬੱਚਿਆਂ ਨੂੰ ਵਿੱਤੀ ਸਹਾਇਤਾ ਵੰਡੀ ਗਈ। ਇਸ ਮੌਕੇ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ ਨੇ ਕਿਹਾ ਕਿ ਇਹ ਸੰਸਥਾ ਸਮਾਜ ਵਿੱਚ ਬੱਚਿਆਂ ਨੂੰ ਸਿੱਖਿਅਤ ਕਰਨ ਲਈ ਆਪਣੀਆਂ ਸੇਵਾਵਾਂ ਨਿਭਾ ਰਹੀ ਹੈ। ਇਸ ਮੌਕੇ ਡਾਕਟਰ ਰਾਕੇਸ਼ ਸ਼ਰਮਾ, ਏਡੀਸੀਪੀ ਹਰਪਾਲ ਸਿੰਘ, ਆਈਏਐਸ ਅਧਿਕਾਰੀ ਪਿਊਸ਼, ਅਨਿਲ ਪਾਠਕ, ਮਾਲਾ ਚਾਵਲਾ ਵੀ ਮੌਜੂਦ ਸਨ।
ਅੱਜ ਸ਼੍ਰੀ ਮਦਨ ਲਾਲ ਜੀ ਢੀਂਗਰਾ ਜੀ ਦੀ ਜਾਂ ਜੋ ਟਰਸਟ ਬਣਿਆ, ਮੈਡਮ ਲਕਸ਼ਮੀਕਾਂਤ ਚਾਵਲਾ ਜੀ ਨੇ ਬਹੁਤ ਹੀ ਚੰਗਾ ਉਪਰਾਲਾ ਕਰਕੇ ਜਿਹੜੇ ਬੱਚਿਆਂ ਨੇ ਐਜੂਕੇਸ਼ਨ ਦੇ ਵਿੱਚ ਚੰਗਾ ਮਿਹਨਤ ਨਾਲ ਪੜ੍ਹਾਈ ਕੀਤੀ ਆ, ਉਹਨਾਂ ਨੂੰ ਅੱਜ ਜਿਹੜੇ ਆ ਵਜ਼ੀਫੇ ਉਹਨਾਂ ਨੂੰ ਦਿੱਤੇ ਗਏ ਆ, ਜਿਨ੍ਹਾਂ ਦੇ ਨਾਲ ਬੱਚਿਆਂ ਦੇ ਜਿਹੜੇ ਹੌਸਲੇ ਵੱਧਦੇ ਆ, ਬੱਚਿਆਂ 'ਚ ਪੜ੍ਹਾਈ ਕਰਨ ਦਾ ਹੋਰ ਉਤਸ਼ਾਹ ਪੈਦਾ ਹੁੰਦਾ। ਇਹ ਬਹੁਤ ਵਧੀਆ ਉਪਰਾਲਾ ਤੇ ਮੈਂ ਆਪਣੇ ਆਪ ਨੂੰ ਖੁਸ਼ਨਸੀਬ ਸਮਝਦਾ ਕਿ ਇਹੋ ਜਿਹੇ ਮੌਕਿਆਂ ਦੇ ਉੱਤੇ ਭੈਣ ਜੀ ਨੇ ਮੈਨੂੰ ਬੁਲਾ ਕੇ ਤੇ ਜਿਹੜਾ ਐਡਾ ਵੱਡਾ ਮੇਰਾ ਸਤਿਕਾਰ ਦਿੱਤਾ, ਮੈਂ ਉਹਨਾਂ ਦਾ ਅੱਜ ਵੀ ਧੰਨਵਾਦੀ ਹਾਂ ਅਤੇ ਮੈਂ ਭੈਣ ਜੀ ਲਕਸ਼ਮੀਕਾਂਤ ਚਾਵਲਾ ਦਾ ਬੜਾ ਧੰਨਵਾਦੀ ਹਾਂ ਕਿ ਉਹਨਾਂ ਨੇ ਬਹੁਤ ਚੰਗਾ ਉਪਰਾਲਾ ਉਹਨਾਂ ਦਾ, ਜਿਹਦੇ ਨਾਲ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਪੈਦਾ ਹੁੰਦਾ।
ਇਹ ਸ਼ਹੀਦ ਮਦਨ ਲਾਲ ਢੀਂਗਰਾ ਸੋਸ਼ਲ ਸੁਸਾਇਟੀ ਔਰ ਮਾਤਾ ਕੌਸ਼ੱਲਿਆ ਦਾ ਜਿਹੜਾ ਭੈਣ ਜੀ ਨੇ ਪਿਛਲੇ ਪੰਦਰਾਂ ਸੋਲਾਂ ਸਾਲ ਤੋਂ ਉਪਰਾਲਾ ਸ਼ੁਰੂ ਕੀਤਾ ਸੀ। ਇਹ ਮੈਂ ਥੋੜ੍ਹਾ ਜਿਹਾ ਤੁਹਾਨੂੰ ਹਿੰਟ ਦੇ ਦਿਆਂ। ਹੋਇਆ ਸੀ ਇੱਕ ਵਾਰੀ ਭੈਣ ਜੀ ਇੱਕ ਸਕੂਲ 'ਚ ਗਏ ਸੀ ਅਨਗੜ੍ਹ, ਉੱਥੇ ਇਕਤਾਲੀ ਬੱਚੇ ਸੀ, ਚਾਲੀ ਦੇ ਇੱਕ ਬੱਚਾ ਰੋ ਰਿਹਾ ਸੀ ਤੇ ਉਹ ਭੈਣ ਜੀ ਨੇ ਸੱਦ ਕੇ ਉਹਨੂੰ ਇਕੱਲਿਆਂ ਪੁੱਛਿਆ, ਕਹਿੰਦਾ ਜੀ ਇਹਨਾਂ ਨੂੰ ਸਾਰਿਆਂ ਨੂੰ ਕੋਈ ਨਾ ਕੋਈ ਸੁਵਿਧਾ ਸਰਕਾਰੀ ਮਿਲ ਜਾਂਦੀ, ਕਿਸੇ ਦਾ ਬਾਪ ਸਰਕਾਰੀ ਮੁਲਾਜ਼ਮ ਹੈ, ਕਿਸੇ ਨੂੰ ਸਰਕਾਰੀ, ਇਕੱਲਾ ਮੈਂ ਹੈਗਾ, ਮੇਰਾ ਬਾਪ ਸਿਰ ਮੈਨੂੰ ਕੋਈ। ਉਦੋਂ ਭੈਣ ਜੀ ਨੇ ਮਨ ਬਣਾ ਲਿਆ ਸੀ ਕੋਈ ਜਾਤ ਪਾਤ ਨਹੀਂ, ਅੱਠਵੀਂ ਤੱਕ ਦੇ ਬੱਚਿਆਂ ਦਾ ਇੱਕ ਹਿੱਸਾ, ਅੱਠਵੀਂ ਤੋਂ ਬਾਰ੍ਹਵੀਂ ਤੱਕ ਦਾ ਈਸ਼ਵਰ ਦੀ ਕਿਰਪਾ ਨਾਲ ਉਦੋਂ ਤੋਂ ਚੱਲਦੇ ਆ ਰਿਹਾ।